ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੈ? ਸਾਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਤੇ ਜਿਵੇਂ ਤੁਸੀਂ ਪਿਛਲੇ ਬਲੌਗ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਆਪਾਂ ਸੀਗੇ ਘਰ, ਕਿਉਂਕਿ ਘਰੇ ਕਰਾਇਆ ਸੀ ਚਾਚਾ ਜੀ ਹੋਰਾਂ ਨੇ ਅਖੰਡ ਪਾਠ ਤੇ ਕੱਲ ਪਏ ਸੀਗੇ ਭੋਗ। ਤੇ ਅੱਜ ਆਪਣੇ ਉਹੀ ਰੁਟੀਨ ਚੱਲਣਾ ਜੀ। ਅੱਜ ਆਪਾਂ ਹੁਣ ਪਹਿਲਾਂ ਆਪਾਂ ਚੱਲਾਂਗੇ ਆਪਣੇ ਕੰਮ ਤੇ, ਤੇ ਦੇਖਦੇ ਹਾਂ ਚੱਲ ਕੇ ਕੀ ਬਣਦਾ। ਫਿਲਹਾਲ ਆਪਾਂ ਹੁਣ ਹੋ ਗਏ ਤਿਆਰ, ਫੁੱਲ ਰੈਡੀ ਆ, ਰੈਡੀ ਹੋ ਕੇ ਚੱਲਦੇ ਹਾਂ ਆਪਣੇ ਦਫ਼ਤਰ ਮੂਣਕ ਨੂੰ। ਤੇ ਬਾਕੀ ਮਿਲਦੇ ਆ ਫਿਰ ਚੱਲ ਕੇ ਕੀ ਬਣਦਾ ਕੀ ਨਹੀਂ। ਤੇ ਪਰ ਫਿਲਹਾਲ ਆਪਾਂ ਹੁਣ ਚੱਲੀਏ ਪਹਿਲਾਂ ਰਸੋਈ ਵਿੱਚ ਰੋਟੀ ਖਾਣਾ। ਤੇ ਆਪਾਂ ਖਾਣਾ ਖਾ ਲਿਆ ਤੇ ਆਪਾਂ ਹੋ ਗਏ ਰੈਡੀ। ਤੇ ਘਰ ਵਿੱਚ ਬਣੀ ਸੀ ਅੱਜ ਕਰੇਲਿਆਂ ਦੀ ਸਬਜ਼ੀ, ਰੋਟੀ, ਲੱਸੀ। ਆਪਾਂ ਨੇ ਸਾਰਾ ਕੁਝ ਖਾ ਲਿਆ ਤੇ ਆਪਣਾ ਮੋਟਰਸਾਈਕਲ ਹੋ ਗਿਆ ਰੈਡੀ ਤੇ ਆਪਾਂ ਹੁਣ ਚੱਲਦੇ ਹਾਂ ਜੀ। ਅੱਜ ਬਾਕੀ ਮੌਸਮ ਵੀ ਠੰਡਾ ਹੈ, ਠੰਡੀ ਠੰਡੀ ਹਵਾ ਚੱਲਣ ਲੱਗੀ ਪਈ ਹੈ ਤੇ ਮੌਸਮ ਥੋੜਾ ਬਹੁਤ ਚੇਂਜ ਹੋਇਆ ਪਿਆ, ਬੱਦਲਵਾਈ ਬਣੀ ਪਈ ਹੈ, ਮੌਸਮ ਹੋ ਗਿਆ ਠੰਡਾ। ਤੇ ਆਪਾਂ ਹੁਣ ਇੱਥੋਂ ਚੱਲਦੇ ਹਾਂ ਜੀ ਆਪਣੇ ਕੰਮ ਤੇ। ਤੇ ਬਾਕੀ ਦੇਖਦੇ ਹਾਂ ਚੱਲ ਕੇ। ਤੇ ਆਪਾਂ ਪਹੁੰਚ ਗਏ ਆਪਣੀ ਵਰਕਸ਼ਾਪ ਦੇ ਅੰਦਰ। ਤੇ ਵਰਕਸ਼ਾਪ ਦੇ ਵਿੱਚ ਟਰੈਕਟਰ ਆਏ ਖੜੇ ਨੇ ਕਈ, ਜਿਹਨਾਂ ਦੇ ਕੰਮ ਕਰਨ। ਤੇ ਇੱਕ ਆਹ ਖੜਾ ਜੰਨਾ ਵੱਡਾ ਫੋਰ ਬਾਈ ਫੋਰ ਆਇਆ, ਇਹਦਾ ਕਲੱਚ ਤੇ ਗੇਅਰ ਖੁੱਲ ਗਿਆ। ਤੇ ਪਹਿਲਾਂ ਕਰਾਇਆ ਇਹਦੇ ਕਲੱਚ ਦਾ ਕੰਮ, ਤੇ ਹੁਣ ਇਹਦਾ ਖੁੱਲ ਗਿਆ ਗੇਅਰ, ਗੇਅਰ ਭਗਾਉਂਦਾ ਸੀ ਟਰੈਕਟਰ, ਇਹ ਚੱਲਦਾ ਮੱਕੀ ਵਾਲੀ ਤੇ ਮਸ਼ੀਨ ਤੇ। ਤੇ ਬਾਕੀ ਟਰੈਕਟਰ ਕਾਫੀ ਆਏ ਹੋਏ ਨੇ ਅੱਜ, ਦੇਖਦੇ ਹਾਂ ਕਿੰਨਾ ਕੰਮ ਨਿਬੜਦਾ ਹੈ, ਕਿੰਨਾ ਕੁ ਰਹਿੰਦਾ, ਕਿੰਨਾ ਕੰਪਲੀਟ ਹੈ। ਤੇ ਆਪਾਂ ਚੱਲਦੇ ਹਾਂ ਹੁਣ ਉੱਪਰ ਆਪਣੇ ਦਫ਼ਤਰ ਦੇ ਵਿੱਚ, ਤੁਹਾਨੂੰ ਚੱਲ ਕੇ ਦਿਖਾਉਣਾ। ਕਈ ਦਿਨਾਂ ਬਾਅਦ ਆਇਆ ਕਿਉਂਕਿ ਪ੍ਰੋਗਰਾਮ ਸੀ, ਕੁਛ ਬਾਹਰ ਅੰਦਰ ਫਿਰਦੇ ਸੀਗੇ। ਤੇ ਆਪਾਂ ਆਏ ਹਾਂ ਜੀ ਹੁਣ ਅੱਜ ਦਫ਼ਤਰ ਦੇ ਵਿੱਚ। ਤੇ ਇਸ ਸਾਈਡ ਆਪਣਾ ਦਫ਼ਤਰ ਆਉਣਾ ਜੀ, ਪੱਖਾ ਚੱਲਣ ਲੱਗੇ ਪਿਆ, ਗਰਮਾਇਸ਼ ਬਹੁਤ ਹੋ ਰਹੀ ਕਮਰੇ 'ਚ, ਮੈਂ ਪੱਖਾ ਲਾ ਗਿਆ ਸੀਗਾ। ਤੇ ਇੱਧਰ ਸਟੋਰ ਰੂਮ ਤੇ ਸਮਾਨ ਜਿੱਥੇ ਆਪਣਾ ਸਾਰਾ ਰੱਖਿਆ ਹੋਇਆ, ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਤੁਸੀਂ ਦੇਖਿਆ ਹੀ ਹੈ। ਤੇ ਬਾਕੀ ਦੇਖਦੇ ਹਾਂ ਜੇ ਕੰਮ ਕਿਵੇਂ ਚੱਲਦਾ, ਕਿਵੇਂ ਨਹੀਂ ਚੱਲਦਾ। ਬਾਕੀ ਕਿਰਪਾ ਰਹੀ ਮਹਾਰਾਜ ਦੇ, ਕੰਮ ਕੰਪਲੀਟ ਕਰਨ ਦੀ ਕਾਫੀ ਕੋਸ਼ਿਸ਼ ਕਰਾਂਗੇ। ਬਾਕੀ ਮਿਲਦੇ ਹਾਂ ਫਿਰ ਇੱਕ ਵਾਰ ਫਿਰ ਤੁਹਾਨੂੰ ਦੁਬਾਰਾ। ਤੇ ਅੱਜ ਆਪਾਂ ਦੋਸਤੋ ਘਰੇ ਥੋੜਾ ਜਿਹਾ ਕੰਮ ਆ, ਆਪਾਂ ਇਸ ਕਰਕੇ ਜਲਦੀ ਅੱਜ ਘਰੇ ਵਾਪਸ ਜਾ ਰਹੇ ਹਾਂ, ਕਿਉਂਕਿ ਆਪਾਂ ਨੇ ਕਰਾਉਣੀ ਹੈ ਜੀ ਏਸੀ ਦੀ ਅੱਜ ਸਰਵਿਸ। ਤੁਹਾਨੂੰ ਪਤਾ ਹੀ ਹੈ ਗਰਮੀ ਦੇ ਦਿਨ ਚੱਲ ਰਹੇ ਨੇ, ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਆਪਾਂ ਕਰਾਉਣਾ ਏਸੀ ਦੀ ਸਰਵਿਸ, ਉਹਦੇ ਵਿੱਚ ਗੈਸ ਗੂਸ ਵਗੈਰਾ ਵੀ ਲੀਕ ਸੀਗੀ। ਤੇ ਅੱਜ ਆਪਾਂ ਮਿਸਤਰੀ ਬੁਲਾਇਆ ਹੋਇਆ ਹੈ ਤੇ ਉਹ ਕੁਝ ਸਮੇਂ ਤੱਕ ਆਪਣਾ ਘਰੇ ਆਉਣਾ। ਤੇ ਆਪਾਂ ਚੱਲਦੇ ਹਾਂ, ਚੱਲ ਕੇ ਤੁਹਾਨੂੰ ਕਰਾਉਣੇ ਆ ਜੀ ਏਸੀ ਦੀ ਸਰਵਿਸ ਤੇ ਨਾਲੇ ਮਿਸਤਰੀ ਨਾਲ ਦੇਖਦੇ ਹਾਂ, ਆਪਾਂ ਗੱਲਬਾਤ ਕਰਦੇ ਹਾਂ ਕੋਈ ਚੱਲ ਕੇ। ਤੇ ਦੋਸਤੋ ਆਪਾਂ ਜਾ ਕੇ ਸੀ ਟਾਈਮ ਨਾਲ ਘਰ, ਤੇ ਹੁਣ ਆਪਣਾ ਏਸੀ ਕਈ ਦਿਨਾਂ ਦਾ ਹੋ ਰਿਹਾ ਸੀ ਖਰਾਬ, ਕੂਲਿੰਗ ਨਹੀਂ ਕਰ ਰਿਹਾ ਸੀਗਾ। ਤੇ ਆਪਣਾ ਮਕੈਨਿਕ ਹੈ ਉਹ ਤਕਰੀਬਨ ਆ ਚੁੱਕਿਆ, ਤੇ ਗੈਸ ਵੀ ਆਪਾਂ ਅੱਜ ਸ਼ਹਿ- ਸ਼ਹਿਰ 'ਚ ਹੀ ਲੈ ਆਏ ਸੀਗੇ। ਤੇ ਹੁਣ ਉਹ ਲੱਗਿਆ ਪਿਆ ਉਹਦੀ ਸਰਵਿਸ ਕਰਨ, ਯਾਨੀ ਉਹਦੀ ਗੈਸ ਲੀਕ ਦੀ, ਗੈਸ ਘੱਟ ਰਹੀ ਸੀਗੀ ਤੇ ਗੈਸ ਪਾਉਂਦਾ। ਤੇ ਹੁਣ ਦੇਖਦੇ ਆਪਾਂ ਚੱਲ ਕੇ ਗੈਸ, ਤੇ ਫਿਰ ਦੇਖਦੇ ਹਾਂ ਕੀ ਕਹਿੰਦੇ ਨੇ ਗੈਸ ਵਾਲੇ। ਆਪਾਂ ਚੱਲ ਚੱਲੀਏ। ਗੈਸ ਪਈ ਪਈ ਜੰਮ ਗਈ ਤੇ ਹੁਣ ਧਰਿਆ ਗਰਮ ਪਾਣੀ ਚ, ਕਿਉਂ ਮੁੰਡਿਆ? ਤੇ ਇਹ ਸਾਡਾ ਮਕੈਨਿਕ ਆਇਆ ਬੇਹਰੀਨ ਚੋਂ, ਜਿਹਦੇ ਸਪੈਸ਼ਲ ਅਸੀਂ ਲੱਖ ਰੁਪਏ ਦੀ ਟਿਕਟ ਕਟਾਈ ਆਉਣ ਜਾਣ ਦੀ। ਤੇ ਇਹ ਆਪਣੇ ਸਪੈਸ਼ਲ ਸਰਵਿਸ ਕਰਨ ਵਾਸਤੇ ਆਇਆ।
ਕੱਲ ਨੂੰ ਫੇਰ ਲੰਘ ਜਾਓ ਬਹਿਰੀਨ।
ਕੱਲ ਨੂੰ ਇਹਨੂੰ ਦੁਬਾਰੇ ਛੱਡ ਕੇ ਵੀ ਆਉਣਾ ਤੇ ਲੈ ਕੇ ਵੀ ਆਏ ਆ। ਇੰਨਾ ਮਹਿੰਗਾ ਪੈ ਗਿਆ ਸਾਨੂੰ ਇਹ ਮਿਸਤਰੀ। ਗੈਸ ਵੀ ਚੱਲ ਗੈਸ ਤੇ ਚੱਲ ਚੱਲ ਆਪਦੀ ਲੈ ਕੇ ਆਇਆ ਇਹ ਬੇਹਰੀਨ ਚੋਂ ਹੀ, ਬੇਹਰੀਨ ਦੀ ਗੈਸ ਹੈ ਇਹ। ਕਹਿੰਦਾ ਕੂਲਿੰਗ ਇਹਦੀ ਵੱਧ ਹੁੰਦੀ ਹੈ ਕਿਉਂਕਿ ਉੱਥੇ ਏਸੀ ਇਹ ਪ- ਪਾਉਂਦੇ ਨੇ ਏਸੀਆਂ 'ਚ, ਇਹ ਉੱਥੀਆਂ ਦੀ ਗੈਸ ਲੈ ਕੇ ਆਇਆ ਬੇਹਰੀਨ 'ਚ।
ਮਰਜ਼ੀ।
ਤੇ ਬਾਕੀ ਦੇਖਦੇ ਹਾਂ ਹੁਣ ਆਪਣੀ ਵੀ ਉਰੇ ਆਪਣੇ ਕਿੰਨਾ ਕੁ ਫਾਇਦਾ ਕਰਦੀ ਹੈ ਇਹ ਗੈਸ, ਕਿਉਂਕਿ ਇਹ ਸਰਵਿਸ ਇਹਦੀ ਚੱਲੀ ਜਾਂਦੀ ਹੈ, ਕਾਫੀ ਚਿਰ ਹੋ ਗਿਆ ਸੀ ਆਏ ਨੂੰ। ਕਿੰਨੀ ਪੈਣੀ ਹੈ? ਪੈਂਹਠ ਕਿੰਨੇ ਦੇ ਹੋ ਗਿਆ?
ਦੇਖ ਗੈਸ ਜਾਂਦੀ ਅੱਧੀ।
ਕਿੰਨੇ ਦੇ ਹੋ ਗਿਆ?
ਦੇਖ ਹੀ ਜਾਂਦੀ ਗੈਸ ਜੰਮ ਗਈ ਸੀ, ਹੁਣ ਭੱਜਦੀ ਗੈਸ।
ਸੱਤਰ ਅੱਸੀ ਸੱਤ ਹੋ ਗਈ ਚਾਲੀ ਤੇ
ਹੋ ਗਈ।
ਕਿੰਨੀ ਹੋ ਗਈ?
ਮੈਂ ਦੱਸ ਦਿੰਦਾ ਫਿਰ ਸਮਾਨ।
ਹੂੰ
ਪੰਤਾਲੀ ਹੋ ਗਈ।
ਪੰਤਾਲੀ, ਯਾਨੀ ਪੰਤਾਲੀ ਆਪਣੀ ਗੈਸ ਪਏਗੀ।
ਹੂੰ।
ਕਿਉਂ ਵੀ ਮੁੰਡਿਆ? ਤੇ ਇਹ ਚ ਪੈਣੀ ਹੈ ਕਿੰਨੀ? ਪੈਂਹਠ।
ਪੈਂਹਠ।
ਹਜੇ ਵੀਹ ਪੁਆਇੰਟ ਆਪਣੇ ਘੱਟ ਪਏ ਨੇ। ਦੇਖੋ ਕਿੰਨੇ ਟਾਈਮ ਤੱਕ ਪੈਂਦੀ ਹੈ। ਉਸ ਤੋਂ ਬਾਅਦ ਆਪਾਂ ਕਰਾਂਗੇ ਕੂਲਿੰਗ ਚੈੱਕ ਵੀ ਕਿੰਨੀ ਕੁ ਕੂਲਿੰਗ ਥੱਲੇ ਏਸੀ ਕਰਨ ਲੱਗੇ ਪਿਆ, ਕਿਉਂਕਿ ਕੂਲਿੰਗ ਬਿਲਕੁਲ ਖਤਮ ਹੋ ਗਈ ਸੀ, ਨਾ ਲਾਉਂਦੇ ਨਾ ਲਾਉਂਦੇ ਇੱਕ ਬਰਾਬਰ ਸੀ, ਗਰਮੀ ਬਹੁਤ ਆਉਂਦੀ ਸੀਗੀ। ਇਸ ਕਰਕੇ ਅਸੀਂ ਮਿਸਤਰੀ ਬੁਲਾਇਆ ਜੀ ਬੇਹਰੀਨ ਚੋਂ, ਤੇ ਹੈ ਵੈਸੇ ਆਪਣੇ ਪਿੰਡ ਦੇ ਹੀ ਹੈ, ਬੇਹਰੀਨ ਚ ਰਹਿੰਦੇ ਨੇ। ਬੇਹਰੀਨ ਚ ਇਹਦੀ ਟਿਕਟ ਕਟਾਈ, ਆਉਣ ਜਾਣ ਦੀ ਕਰਾਈ, ਫਿਰ ਇਹ ਉਹਦੀ ਗੈਸ ਉੱਥੋਂ ਹੀ ਲੈ ਕੇ ਆਇਆ, ਉਹਦਾ ਸਮਾਨ ਸਾਰਾ ਕੁਝ। ਤੇ ਹੁਣ ਲੱਗਿਆ ਪਿਆ ਇਹ ਗੈਸ ਪਾਉਣ। ਗੈਸ ਪਾਉਣ ਤੋਂ ਬਾਅਦ ਫਿਰ ਤੁਹਾਨੂੰ ਇੱਕ ਵਾਰ ਫਿਰ ਏਸੀ ਚੈੱਕ ਕਰਾਉਂਦੇ ਆ। ਆਪਣੇ ਕਮਰੇ 'ਚ ਏਸੀ ਆਪਣੇ ਸਰਵਿਸ ਕਰਾਇਆ ਸੀ, ਕਮਰੇ ਦੀ ਹੋ ਗਈ ਕੂਲਿੰਗ ਫੁੱਲ, ਤੇ ਅੰਦਰ ਹੁਣ ਲੱਗੇ ਪਏ ਨੇ ਬੱਚੇ ਪੜ੍ਹਨ, ਤੇ ਕੂਲਿੰਗ ਫੁੱਲ ਹੈ ਤੇ ਇਸ ਕਰਕੇ ਥੋੜ੍ਹਾ ਕਮਰਾ ਅੰਦਰੋਂ ਨਹੀਂ ਚੈੱਕ ਕਰਦੇ। ਵੈਸੇ ਆਪਾਂ ਚੈੱਕ ਕਰ ਲਿਆ ਸੀ, ਕੂਲਿੰਗ ਫੁੱਲ ਹੋਈ ਪਈ ਹੈ। ਤੇ ਹੁਣ ਅੰਦਰ ਬੱਚੇ ਪੜ੍ਹਨ ਲੱਗੇ ਪਏ ਨੇ, ਗੇਟ ਕਰ ਰੱਖਿਆ ਬੰਦ ਉਹਨਾਂ ਨੇ, ਕਾਫੀ ਦੋ ਤਿੰਨ ਦਿਨ ਉਹ ਆਪਾਂ ਏਸੀ ਚਲਾਉਣ ਲੱਗੇ ਸੀਗੇ ਤੇ ਕਾਫੀ ਦਿੱਕਤ ਆ ਰਹੀ ਸੀਗੀ। ਤੇ ਬਾਕੀ ਰਿਹਾ ਜੇ ਬਲੌਗ ਨੂੰ ਆਪਾਂ ਕਰਾਂਗੇ ਇੱਥੇ ਹੀ ਬੰਦ। ਸੋ ਜਲਦ ਮਿਲਦੇ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਓ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨਵਾਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।